ਮੇਰਾ ਘਰ ਦਾ ਨਹੀਂ, ਮੇਰੀ ਦਰੀ ਹੋਰ।
ਆਹ ਦੇਖ ਲਓ SDM ਦੇ ਹਾਲਾਤ ਬੁਢਲਾਡੇ ਦੇ, ਫੌਜੀਆਂ ਨੂੰ ਇਨਸਾਫ ਨਹੀਂ ਮਿਲ ਰਿਹਾ। ਆਹ ਫੌਜੀ ਬਾਰਡਰਾਂ ਤੇ ਗੋਲੀਆਂ ਖਾ ਰਹੇ ਨੇ ਤੇ ਆਹ ਸਟਾਫ ਆ, ਆਹ ਦੇਖ ਲਓ, ਆਹ ਹਾਲ ਆ ਫੌਜੀਆਂ ਦਾ। ਨੈੱਟ ਤੇ ਚੜੂ ਵੀਡੀਓ।
ਲੀਗਲ ਤੋਂ ਅਨਲੀਗਲ ਬਣਾ ਰੱਖੇ ਨੇ। ਜੇ ਕੋਈ ਸੁਣਦਾ ਹੈ, ਕੋਈ ਹੱਕਦਾਰ ਆ ਕੇ ਗੱਲ ਕਰੇ, ਸਾਡੇ ਨਾਲ ਗੱਲ ਕਰੇ ਮੂਹਰੇ ਹੋ ਕੇ, ਜੇ ਕੋਈ ਹੈਗਾ ਹਮਦਰਦੀ ਸਾਡਾ। ਪਰ ਇਹ ਵਿਕੇ ਹੋਏ ਲੋਕ ਨੇ, ਇਹ SDM ਕੀ, ਪ੍ਰਦੂਸ਼ਣ ਬੋਰਡ ਵਾਲੇ ਕੀ, ਜਿਹੜੇ ਇਹਦੇ ਅਧਿਕਾਰੀ ਨੇ ਉਰੇ ਬੈਠੇ ਨੇ, ਬਾਹਰਲੇ ਚੱਕ ਚੱਕ ਪੈਸੇ ਅੰਦਰ ਕਢਾਉਂਦੇ ਨੇ, ਬਾਹਰਲੇ ਪੈਸੇ ਫੜਦੇ ਨੇ, ਉਹ ਇਹਨੂੰ
ਕਾਪੀ ਲੈ ਲਓ।
ਇੱਕ ਮਿੰਟ ਜੀ।
ਹਾਂ, ਸਾਰੇ ਚਮਚੇ ਨੇ, ਸਾਰੇ ਚਮਚੇ।
ਮਾਤਾ, ਕਾਪੀ।
ਸਾਰੇ ਚਮਚੇ।
ਕਾਪੀ ਦਾ ਇਹਦਾ ਕੀ ਫਾਇਦਾ ਜੀ, ਇਹ ਤਾਂ ਉਹਨਾਂ ਦੇ ਹੱਕ 'ਚ ਆ ਗਈ। ਇਹ ਤਾਂ ਕਾਪੀ ਤਾਂ ਸਾਡੇ ਕੋਲ ਗਈ ਵੀ ਨਹੀਂ, ਝੂਠੀ ਬੋਲੀ ਜਾਂਦਾ। ਉਹ ਸਾਨੂੰ ਬੁਲਾਇਆ ਵੀ ਨਹੀਂ, ਸੰਮਣ ਵੀ ਨਹੀਂ ਘਰੇ ਭੇਜਿਆ ਵੀ ਹਾਂ ਤੁਹਾਡਾ ਕਲੀਅਰ ਕੇਸ ਹੋ ਗਿਆ। ਆਪੇ ਹੱਥ ਮਿਲਾ ਕੇ ਆਪੇ ਸਿੱਧੇ ਮੱਥੇ ਗੱਲਾਂ ਕਰ ਲਈਆਂ।
ਸੈਲਰ ਨੂੰ ਮੂੰਹ ਘੁਮਾਉਣ ਦੀ ਇਜਾਜ਼ਤ ਦੇ ਦਿੱਤੀ ਸਾਡੇ ਬਿਨਾਂ ਪੁੱਛੇ। ਕਿੱਦਾਂ ਦਿੱਤੀ ਇਹਨੇ ਬਿਨਾਂ ਪੁੱਛੇ ਬੋਲ? ਬੁਲਾਇਆ ਸਾਨੂੰ ਇਹਨੇ? ਕਿਹਾ ਸਾਨੂੰ ਵੀ ਰਿਪੋਰਟ ਦਿੱਤੀ ਕਿ ਤੁਹਾਡੇ ਮੁੰਡਾ ਨੂੰ ਭੇਜਤੀ, ਸਾਡੇ ਮੁੰਡਾ ਕੋਲ ਜਾਊਗੀ। ਉਹਨਾਂ ਦੇ ਤੁਸੀਂ ਬੈਠਣ ਦੇ ਕੰਮ ਕਰਦੇ ਹੋ। ਸਾਡੇ ਮੁੰਡਾ ਕਿਵੇਂ ਵਗ ਜੂਗੀ ਅਨਲੀਗਲ ਸੈਲਰ ਦੀ ਰਿਪੋਰਟ?
ਇਹ ਸਾਡੇ ਨਾਲ
ਮੈਂ ਜਾ ਕੇ ਪ੍ਰਦੂਸ਼ਣ ਬੋਰਡ ਵਾਲੇ ਨੂੰ ਵੀ ਰਖਾਉਣੀ ਆ ਤਾਰ, ਉਹਨੂੰ ਵੀ ਮੈਂ ਚੱਕਦੀ ਆ ਵੀ ਤੂੰ ਕੀ ਹਦਾਇਤਾਂ ਪਾਸ
ਆ ਫੌਜੀ ਦੀ ਮਾਂ ਕਹਾਂ ਦੇਸ਼ ਲਈ ਇਹਨੇ ਦਾ ਉੱਥੇ ਦਾ ਛੱਡੇ ਨੇ ਕਿ ਵੀ ਹਾਂ ਧਰਨਿਆਂ ਤੇ ਰੂਲੇ। ਕਿੱਥੇ ਨੇ ਅੰਦਰ ਬੈਠਣਾ ਸੀਗਾ, ਕਿੱਥੇ ਗਰਮੀ 'ਚ ਬੈਠੀ ਆ।
ਪ੍ਰਦੂਸ਼ਣ ਬੋਰਡ ਵਾਲੇ ਜਿੰਨੇ ਉਰੇ ਅਧਿਕਾਰੀ ਬੈਠੇ ਨੇ, ਉਹ ਜਿਹੜਾ ਨਗਰ ਨਿਗਮ ਵਾਲਾ, ਉਹ ਵੀ ਹੁਣ ਚਮਚਾ ਬਣ ਗਿਆ, ਉਹ ਵੀ ਇਹਨਾਂ ਦਾ ਚਮਚਾ ਬਣ ਗਿਆ। ਪੈਸੇ ਖਾ ਕੇ ਸਾਰਾ ਪੈਸਿਆਂ ਦਾ ਕੰਮ ਹੋ ਗਿਆ। ਇੱਥੇ ਕੋਈ ਬਿਨਾਂ ਪੈਸੇ ਤੋਂ ਕੰਮ ਨਹੀਂ ਕਿਸੇ ਦਾ ਹੈਗਾ। ਕੋਈ ਜ਼ਿੰਦਗੀ ਦਾ ਪਰਵਾਹ ਹੀ ਨਹੀਂ ਹੈਗੀ ਵੀ ਫੌਜੀਆਂ ਦੀ ਜ਼ਿੰਦਗੀ ਮਰਦੀ ਹੈ ਜਾਂ ਉਹਨਾਂ ਦੇ ਪਰਿਵਾਰ ਦੀ ਮਰਦੀ ਹੈ।
ਪੈਸੇ ਦਾ ਇੱਕ ਮਤਲਬ ਆ, ਰਿਸ਼ਵਤ ਖਾਈ ਜਾਂਦੇ ਨੇ, ਹਜਮ ਕਰੀ ਜਾਂਦੇ ਨੇ।
ਮੈਂ ਅੱਜ ਮਰ ਜਾਂ ਮੈਂ ਫੈਸਲਾ ਲੈ ਕੇ ਜਾਊਂਗੀ, ਇਸੇ ਤੋਂ ਲਊਂਗੀ, ਨਾਲੇ ਇਸੇ ਤੋਂ ਲਊਂਗੀ ਫੈਸਲਾ। ਜਦੋਂ ਮੇਰਾ ਇਹਦੇ ਕੋਲੇ ਕਾਗਜ਼ ਸੀ, ਇਹਨੇ ਚੱਕ ਕੇ DC ਨੂੰ ਫੜਾਏ। ਕਿਉਂ ਫੜਾਏ? ਪਹਿਲਾਂ DC ਹੈ ਨਹੀਂ ਸੀ।
2 ਸਾਲ ਹੋ ਗਏ ਇਹਦੇ ਕੋਲੇ ਕੇਸ ਚੱਲਦੇ ਨੂੰ।
ਕੋਈ DC ਨਹੀਂ ਆਇਆ 2 ਸਾਲਾਂ ਦੇ ਵਿੱਚ। ਅੱਜ DC ਆਇਆ ਮਾਨਸਾ 'ਚ। ਹੈਂ, ਕੱਲ੍ਹ ਇਹਨੇ ਚੱਕ ਕੇ ਸਾਡੇ ਕਾਗਜ਼, ਜਦੋਂ ਇਹਦੇ ਪਤਾ ਲੱਗ ਗਿਆ ਵੀ ਰੋਜ਼ ਆ ਜਾਂਦੀਆਂ ਨੇ, ਚੱਕ ਕੇ DC ਨੂੰ ਫੜਾਤੇ ਇਹਨਾਂ ਨੇ, ਚੱਕ ਕੇ ਕਾਗਜ਼ DC ਨੂੰ ਸੌਂਪਤੇ। ਮੇਰਾ ਕੰਮ ਨਹੀਂ ਹੋ ਰਿਹਾ। ਮੇਰੇ ਫੌਜੀ ਹਿੱਕਾਂ ਤਾਣ ਕੇ ਖੜੇ ਨੇ। ਮੇਰੇ ਫੌਜ 'ਚ ਪੁੱਤ ਜਵਾਨ ਮੇਰੇ ਮਸਾਲਾ ਖਾਈ ਜਾਂਦੇ ਨੇ। ਇਹ ਮੱਚੀ ਮਸਾਲ ਦੇਖ ਕੇ
ਡਰੋਨ ਤਾਂ ਦੇਖਣ ਵਗ ਗਿਆ ਮੱਲ ਸਿੰਘ ਵਾਲੇ।
ਜਾਂਦਾ ਹੈ, ਪਰ ਹਿੱਕਾਂ ਤਾਣ ਕੇ ਉੱਥੇ ਖੜ ਕੇ ਦਿਖਾਵੇ, ਉੱਥੇ ਜਾ ਕੇ ਖੜ ਕੇ ਦਿਖਾਵੇ ਇਹ, ਇਹਨੂੰ ਪਤਾ ਲੱਗੇ ਵੀ ਕਿਵੇਂ ਡਰੋਨਾਂ ਆਉਂਦੀਆਂ, ਕਿੱਥੋਂ ਡਰੋਨਾਂ ਚੱਲਦੀਆਂ, ਕਿੱਥੇ ਜਾ ਕੇ ਡਿੱਗਦੀਆਂ। ਇਹ ਹਿੱਕ 'ਚ ਖਾ ਲੇ, ਇੱਕ ਖਾ ਲੇ, ਇਹ ਇੱਕ ਖਾ ਕੇ ਦਿਖਾ ਦੇ। ਉਹ ਵੀ ਕਿਸੇ ਮਾਂ ਦੇ ਪੁੱਤ ਫੌਜੀ ਨੇ ਜਿਹੜੇ ਮਰੇ ਨੇ, ਪਰ ਇਹ ਅੰਦਰ ਵੜ ਕੇ ਵੀ ਹਲੀਲੀ ਕਰ ਰਹੇ। ਇਹ ਅੰਦਰ ਵੜ ਕੇ ਵੀ ਹਲਾਲ ਕਰਕੇ ਨੇ ਅਸੀਂ ਸਾਰਾ ਟੱਬਰ। ਇਹ ਖਾ ਖਾ ਪੈਸੇ ਤੇਰੇ ਬੱਚਿਆਂ ਦੇ ਵਿੱਚ ਹੀ ਨਿਕਲਣਗੇ। ਜੇ ਨਾ ਨਿਕਲਣ, ਸਾਧ ਨਾ ਜਾਣੀ ਮੈਨੂੰ, ਮੈਨੂੰ ਤੂੰ ਧੀ ਦੀ ਮਾਂ ਦੀ ਕੁੱਖ ਨਾ ਜਾਣੀ, ਮੈਨੂੰ ਮਾਂ ਦੀ ਧੀ ਨਾ ਜਾਣੀ। ਜੇ ਤੇਰੇ ਪੁੱਤ ਨਾ ਲੰਗੜੇ ਲੂਲੇ ਹੋਏ ਜੰਮੇ, ਜੇ ਤੇਰੇ ਨਾ ਇੱਥੇ ਘੀਸਰਦੇ ਤੁਰੇ ਧਰਤੀ 'ਚ ਇਹ ਵੀ ਤੂੰ ਦੇਖ ਲਈ, ਮੇਰਾ ਬੁੜੀ ਦਾ ਤਪਾਇਆ ਹੋਇਆ ਬੋਲ ਤੇਰੇ ਤੇ ਨਾ ਲੱਦੀ ਜਾਵੇ। ਇਹ ਦੇਖ ਲਈ ਤੂੰ SDM ਕੀ ਬਣ ਗਿਆ। ਤੇਰੇ ਪੁੱਤ ਨਾਲੀ ਖੋਲਣ ਵਾਲੇ ਵੀ ਨਹੀਂ ਬਣਨੇ, ਤੇਰੇ ਪੁੱਤ ਨਾਲੀ ਸਾਫ਼ ਕਰਨ ਵਾਲੇ ਵੀ ਨਹੀਂ ਬਣਨੇ। ਜਿਹੜੇ
ਇਹ ਤੋਂ ਬਾਅਦ ਨਾ ਕੁਝ ਕੱਟਣ ਵਾਲਾ ਇਹ ਤੋਂ ਬਾਅਦ ਨਾ।